ਇੰਨੀ ਦਰਿੰਦਗੀ,
ਹੂੰ।
ਪਰ ਹੂੰ
ਤੁਸੀਂ ਇਹ ਸਵਾਲ ਹੁਣ ਕਰ ਲਿਆ ਤੇ ਮੈਨੂੰ ਤਾਂ ਇਹ ਲੱਗਦਾ ਕਿ ਸ਼ੇਮ ਸ਼ੇਮ ਸਾਡੇ ਲਈ ਹੈ। ਤੇ ਮੈਨੂੰ ਇਹ ਲੱਗਦਾ ਕਿ ਲੋਕ ਹੁਣ ਭਰੂਣ ਹੱਤਿਆ ਸ਼ੁਰੂ ਕਰਨਗੇ ਕਰਨਗੇ ਉਹ ਕਹਿਣਗੇ ਤੂੰ ਤਾਂ ਇਹਨਾਂ ਨੂੰ ਪਹਿਲਾਂ ਹੀ ਮਾਰ ਦੇ।
ਸਹੀ ਹੈ।
ਤੇ ਫਿਰ
ਤੇ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਕ- ਅ, ਜੁਰਮ ਦੀ ਕੀ ਸਜ਼ਾ ਹੋਣੀ ਚਾਹੀਦੀ ਹੈ ਸਰਕਾਰ ਨੂੰ?
ਮੈਨੂੰ ਤਾਂ ਇਹ ਲੱਗਦਾ ਕਿ ਬਸ ਨਾਲ ਦੀ ਨਾਲ ਸਿੱਧੀ ਫਾਂਸੀ ਮਾਰਨਾ ਚਾਹੀਦਾ।
ਸਿੱਧੀ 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 ਫਾਂਸੀ, ਸ਼ਰੇਆਮ ਜਿਹੜੀ।
ਕਹਿੰਦੇ ਫਿਲਮ ਲਾਈਨ ਦੇ ਵਿੱਚ, ਐਕਟਿੰਗ ਲਾਈਨ ਦੇ ਵਿੱਚ ਕੁਝ ਇਦਾਂ ਦੇ ਆਰਟਿਸਟ ਵੀ ਨੇ ਜੋ ਸੱਚੀਓ ਇੱਕ ਇਨਸਾਨ ਨੂੰ, ਅ, ਮਤਲਬ ਮਨੁੱਖੀ ਸਰੀਰ ਨੂੰ ਰੱਬ ਮੰਨਦੇ ਨੇ ਤੇ ਆਪਣੇ ਫੋਲੋਅਰਸ ਨੂੰ ਉਹਨਾਂ ਵੱਲ ਜੋੜ ਦਿੰਦੇ ਨੇ ਜਿਹੜੇ।
ਨਹੀਂ ਬੇਟੇ, ਮੈਨੂੰ ਮੈਨੂੰ ਮੈਂ ਦੇਖੋ ਨਾ ਮੈਂ ਇਹਨਾਂ ਕੰਮਾਂ 'ਚ ਹੈਗੀ ਤੇ ਨਾ ਹੀ ਮੈਂ ਇਹ ਕਹਿ ਸਕਦੀ ਹਾਂ, ਕਿਉਂਕਿ ਮੇਰਾ ਆਪਣਾ ਵਿਸ਼ਵਾਸ ਹੀ ਨਹੀਂ ਹੈ।
ਹੂੰ ਹੂੰ ਹੂੰ
ਤੇ ਫਿਰ ਉਹ ਰੱਬ ਨੂੰ ਜਿਹੜੇ ਮੰਨਣ ਵਾਲੇ ਆ, ਉਹ ਗਾਲੀ ਗਲੋਚ, ਮੂੰਹ ਚੋਂ ਗੰਦੇ ਸ਼ਬਦ, ਤੇ ਫਿਰ ਉਹ ਕਿ ਕਿਹੜੇ ਗੁਰੂ ਦੀ ਅਸੀਂ ਗੱਲ ਕਰਦੇ ਹਾਂ?
ਹੂੰ।
ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਜੇ ਅਸੀਂ ਉਹਦੀ ਇੱਕ ਵੀ ਲਾਈਨ ਤੇ ਚੱਲ ਲਈਏ ਤਾਂ ਬਹੁਤ ਵੱਡੀ ਗੱਲ ਹੈ।
ਬਿਲਕੁਲ।
ਸ਼ਬਦ ਗੁਰੂ।
ਸੋ Rutbahh Punjab Da ਦੇਖ ਲਓ ਤੁਸੀਂ, ਮੈਂ ਮਲਕੀਤ ਸਿੰਘ ਸਵਾਗਤ ਕਰਦਾ ਤੁਹਾਡਾ ਚੈਨਲ ਦੇ ਉੱਤੇ। ਅੱਜ ਸਾਡੇ ਨਾਲ ਜੋ ਜੁੜੇ ਹੋਏ ਨੇ ਉਹ ਪੰਜਾਬੀ ਸਿਨੇਮਾ ਦੇ ਮਹਾਨ ਅਦਾਕਾਰ, ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਬਿਨਾਂ ਫਿਲਮਾਂ ਤੁਸੀਂ ਕਹਿ ਦਿੰਦੇ ਆ, ਅ, ਕਹਿ ਸਕਦੇ ਹੋ ਅਧੂਰੀਆਂ ਹੁੰਦੀਆਂ ਨੇ, ਸੀਮਾ ਮੈਮ ਤੇ ਗੁਰਪ੍ਰੀਤ ਭੰਗੂ ਮੈਮ। ਮੈਮ, ਸਵਾਗਤ ਤੁਹਾਡਾ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, thank you ਜੀ।
Thank you ਬੇਟਾ।
ਮੈਮ, ਤੁਹਾਡੇ ਲਈ ਅ, ਰੱਬ ਦੀ ਪਰਿਭਾਸ਼ਾ ਕੀ ਹੈ? ਤੁਸੀਂ ਰੱਬ ਕਿਸ ਚੀਜ਼ ਨੂੰ ਮੰਨਦੇ ਹੋ?
ਬੇਟੇ, ਰੱਬ ਤਾਂ ਮੈਨੂੰ ਐ ਲੱਗਦਾ ਕਿ ਤੁਸੀਂ ਵੀ ਰੱਬ ਹੀ ਹੈ ਮੇਰੇ ਲਈ ਤਾਂ।
ਹੂੰ ਹੂੰ
ਜੇ ਤੁਸੀਂ ਇਨਸਾਨ ਨੂੰ, ਕੁਦਰਤ ਨੂੰ, ਪੰਛੀਆਂ ਨੂੰ ਪਿਆਰ ਨਹੀਂ ਕਰਦੇ ਤੇ ਹੋਰ ਰੱਬ ਦੇਖਿਆ ਕਿਹਨੇ, ਕਿ ਕੌਣ ਮਿਲ ਕੇ ਆਇਆ ਰੱਬ ਨੂੰ? ਮੈਨੂੰ ਇਹ ਲੱਗਦਾ ਹਨਾ।
ਜੀ।
ਤੇ ਤੁਸੀਂ ਕਈ ਵਾਰੀ ਅਸੀਂ ਖੁਦ ਆਪ ਵੀ ਆਪ ਵੀ ਅਸੀਂ ਰੱਬ ਰੱਬ ਕਰੀ ਜਾਂਦੇ ਹਾਂ, ਪਰ ਜਿਹੜੇ ਸਾਡੇ ਸਾਹਮਣੇ ਰੱਬ ਤੁਰੇ ਫਿਰਦੇ ਆ, ਜਾਂ ਇੱਕ ਕਿਸੇ ਮਜ਼ਦੂਰ ਦਾ ਬੱਚਾ ਲਾ ਲਓ
ਹੂੰ
ਹੂੰ।
ਜਾਂ ਕੋਈ ਲੋੜਵੰਦ ਲਾ ਲਓ, ਉਹ ਸਾਨੂੰ ਦਿਖਦਾ ਨਹੀਂ।
ਬਿਲਕੁਲ। ਇਹ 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 ਉਹ ਭਾਵਨਾ ਹੋ ਜਾਂਦੀ ਹੈ ਕਿ ਚਲੋ ਇੱਕ ਜੀਵ ਦੇ ਵਿੱਚ ਰੱਬ ਦੇਖਣਾ, ਪਰ
ਤੇ ਫਿਰ ਮੈਨੂੰ ਮੈਨੂੰ ਇਹ ਲੱਗਦਾ।
ਹੂੰ
ਕਈ ਆਪਣੇ ਅ, ਕੀ ਕਹਿੰਦੇ ਫਿਲਮ ਲਾਈਨ ਦੇ ਵਿੱਚ, ਐਕਟਿੰਗ ਲਾਈਨ ਦੇ ਵਿੱਚ ਕੁਝ ਇਦਾਂ ਦੇ ਆਰਟਿਸਟ ਵੀ ਨੇ ਜੋ ਸੱਚੀਓ ਇੱਕ ਇਨਸਾਨ ਨੂੰ, ਅ, ਮਤਲਬ ਮਨੁੱਖੀ ਸਰੀਰ ਨੂੰ ਰੱਬ ਮੰਨਦੇ ਨੇ ਤੇ ਆਪਣੇ ਫੋਲੋਅਰਸ ਨੂੰ ਉਹਨਾਂ ਵੱਲ ਜੋੜ ਦਿੰਦੇ ਨੇ ਜਿਹੜੇ।
ਨਹੀਂ ਬੇਟੇ, ਮੈਨੂੰ ਮੈਨੂੰ ਮੈਂ ਦੇਖੋ ਨਾ ਮੈਂ ਇਹਨਾਂ ਕੰਮਾਂ 'ਚ ਹੈਗੀ ਤੇ ਨਾ ਹੀ ਮੈਂ ਇਹ ਕਹਿ ਸਕਦੀ ਹਾਂ, ਕਿਉਂਕਿ ਮੇਰਾ ਆਪਣਾ ਵਿਸ਼ਵਾਸ ਹੀ ਨਹੀਂ ਹੈ।
ਹੂੰ ਹੂੰ
ਜੀ।
ਹਾਂ,
ਬਿਲਕੁਲ।
ਤੇ ਤੁਸੀਂ ਕੀ ਲੱਗਦਾ ਕਿ ਕਿਉਂਕਿ ਉਹ
ਨਹੀਂ, ਉਹਨੂੰ ਅਸੀਂ ਨੇਕ ਇਨਸਾਨ ਕਹਿ ਸਕਦੇ ਹਾਂ।
ਹਾਂ।
ਮੈਨੂੰ ਇਹਨਾਂ ਦੀ ਕੋਈ ਗੱਲ ਚੰਗੀ ਲੱਗੀ ਹੈ ਸੀਮਾ ਮੈਮ ਦੀ, ਤੇ ਮੈਂ ਕਹਿ ਦੂੰਗੀ ਇਹ ਬਹੁਤ ਚੰਗੀ ਗੱਲ ਹੈ, ਹਨਾ।
ਹੂੰ ਹੂੰ
ਹੂੰ
ਹੂੰ
ਉਹੀ ਹੈ ਈਰਖਾ, ਦਵੈਤ। ਹਾਂ, ਜੇ ਕੋਈ ਗੱਲ ਹੈ ਤੁਸੀਂ ਕਲੀਅਰ ਕਰ ਲਓ, ਹਨਾ।
ਹੂੰ
ਇੱਦਾਂ ਤੁਸੀਂ ਉਂਝ ਇੰਨੇ ਵਧੀਆ ਬਣੇ ਫਿਰੀ ਜਾਓ, ਹਨਾ, ਤੇ ਕਿਤੇ ਤੁਸੀਂ ਹੋਰ ਬੰਦੇ ਨੂੰ ਰੱਬ ਮੰਨੀ ਬੈਠੇ ਹੋ, ਤਾਂ ਮੈਨੂੰ ਤਾਂ ਇਹ ਗੱਲਾਂ ਮੈਨੂੰ ਮੈਨੂੰ ਪਰਸਨਲੀ ਮੈਨੂੰ ਤਾਂ ਨਹੀਂ ਵਧੀਆ ਲੱਗਦਾ।
ਹੂੰ ਹੂੰ ਬਿਲਕੁਲ।
ਬਿਲਕੁਲ, ਕਿਉਂਕਿ ਜਦੋਂ ਇਹ ਹੁੰਦਾ ਨਾ ਕਿ ਜੇ ਮੰਨ ਲਓ ਤੁਸੀਂ ਪਾਠ ਪੂਜਾ ਸਾਰਾ ਕੁਝ ਕਰਦੇ ਹੋ, ਤੁਹਾਡਾ ਇੱਕ ਨਿਤਨੇਮ ਵੀ ਬਣਿਆ ਵੀ ਜੀ ਮੱਥਾ ਟੇਕਣਾ ਹੈ, ਮੰਦਰ ਗੁਰਦੁਆਰੇ ਕਿਤੇ ਵੀ ਜਾਣਾ, ਪਰ ਇਹ ਹੈ ਕਿ ਉੱਥੇ ਮੱਥਾ ਟੇਕ ਕੇ ਆ ਕੇ ਜਾਂ ਜਿੱਥੇ ਤੁਸੀਂ ਕੰਮ ਕਰਦੇ ਹੋ, ਕਿਸੇ ਆਫਿਸ ਕਰਦੇ ਹੋ, ਆਪਣੇ ਵਰਕਰਾਂ ਦੀ ਤੁਸੀਂ ਤਕਲੀਫ ਨਹੀਂ ਦੇਖ ਰਹੇ, ਉਹਨਾਂ ਨੂੰ ਤੁਸੀਂ ਕੌੜਾ ਬੋਲਦੇ ਹੋ ਅਤੇ ਉਹਦਾ ਉਹਦੇ ਘਰ 'ਚ ਕੀ ਚੱਲਦਾ ਹੈ, ਸ਼ਾਇਦ ਉਹਦੇ ਘਰ ਦੇ ਵਿੱਚ ਕਈ ਇੱਕ ਡੰਗ ਰੋਟੀ ਵੀ ਨਾ ਪੱਕਦੀ ਹੋਵੇ, ਅਤੇ ਜੇ ਤੁਹਾਨੂੰ ਉਹਨਾਂ ਦੀਆਂ ਤਕਲੀਫਾਂ ਨਹੀਂ ਦਿਖਦੀਆਂ ਤਾਂ ਉਹ ਤੁਹਾਡਾ ਨਿਤਨੇਮ ਕੀ ਕਰੂਗਾ ਫਿਰ?
ਕਿਹੜੇ ਰੱਬ ਦੀ ਗੱਲ ਕਰਦੇ?
ਇਸ ਕਰਕੇ ਤੁਸੀਂ ਜੋ ਇਹ ਤਾਂ ਕੰਮ ਦੇ ਮਨ ਨੂੰ ਨਾ, ਹਾਂ, ਆਪ ਮਨ ਨੂੰ ਸਮਝਣਾ ਬਸ, ਤੁਹਾਡਾ ਮਨ ਕੀ ਕਹਿੰਦਾ।
ਦੇਖੋ, ਹਰ ਇੱਕ ਬੰਦੇ ਦਾ ਆਪਣਾ ਅਕੀਦਾ ਹੈ, ਹਰ ਬੰਦੇ ਦਾ ਅਕੀਦਾ ਹੈ ਬੇਟਾ, ਠੀਕ ਹੈ ਨਾ?
ਬਿਲਕੁਲ।
ਹਾਂ।
ਤੇ ਫਿਰ ਵੀ ਇੱਕ ਜਦ ਆਪਾਂ ਕਹਿ ਦਿੰਦੇ ਵੀ ਸਾਡੇ ਜਿਹੜੇ ਗੁਰੂਆਂ ਨੇ ਕਿਹਾ ਵੀ ਅਗਰ ਤੁਸੀਂ ਮੰਨਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹ ਗੁਰੂ ਮੰਨਣਾ, ਇਹੀ ਤੁਹਾਡੇ ਗੁਰੂ ਨੇ, ਪਰ ਫਿਰ ਵੀ ਅ,
ਹੂੰ ਹੂੰ ਹੂੰ
ਸ਼ਬਦ ਗੁਰੂ ਬੇਟਾ, ਉਹਨਾਂ ਨੇ ਕਿਹਾ ਨਾ ਵੀ ਜਿਹੜੀ ਚੀਜ਼ ਅਸੀਂ ਪੜ੍ਹਦੇ ਹਾਂ, ਜੇ ਅਸੀਂ ਉਹਨੂੰ ਲਾਗੂ ਨਹੀਂ ਕਰਦੇ।
ਹਾਂਜੀ। ਹੂੰ
ਹੁਣ ਹੁਣ ਸਮਾਜ ਦੇ ਵਿੱਚ ਕੀ ਹੋ ਰਿਹਾ ਹੈ ਤਾਂ ਗੁਰੂ ਨਾਨਕ ਦੇਵ ਜੀ ਕਹਿ ਗਏ ਔਰਤ ਨੂੰ ਕਿੱਡਾ ਉੱਚਾ ਦਰਜਾ ਦੇ ਗਏ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ।
ਹੂੰ ਹੂੰ ਜਿੱਥੇ ਮੇਰਾ ਜਾਨ।
ਤੇ ਫਿਰ ਉਹ ਰੱਬ ਨੂੰ ਜਿਹੜੇ ਮੰਨਣ ਵਾਲੇ ਆ ਉਹ ਗਾਲੀ ਗਲੋਚ, ਮੂੰਹ ਚੋਂ ਗੰਦੇ ਸ਼ਬਦ, ਤੇ ਫਿਰ ਉਹ ਕਿ ਕਿਹੜੇ ਗੁਰੂ ਦੀ ਅਸੀਂ ਗੱਲ ਕਰਦੇ ਹਾਂ?
ਹੂੰ
ਮਤਲਬ ਇਹ ਹੈ ਕਿ ਅਸੀਂ ਕਈ ਵਾਰੀ ਇਹ ਸੋਚ ਲੈਂਦੇ ਹਾਂ ਕਿ ਅਸੀਂ ਬਾਬੇ ਨਾਨਕ ਦੇ ਅਨੁਯਾਈ ਹਾਂ, ਪਰ ਅਸੀਂ ਬਾਬੇ ਨਾਨਕ ਨੂੰ ਤਾਂ ਮੱਥਾ ਟੇਕਦੇ ਹਾਂ, ਪਰ ਉਹਦੇ ਜਿਹੜੀ ਕਹੀ ਹੋਈ ਗੱਲ ਹੈ ਉਹਨੂੰ ਨਹੀਂ ਮੰਨਦੇ।
ਹੂੰ
ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਜੇ ਅਸੀਂ ਉਹਦੀ ਇੱਕ ਵੀ ਲਾਈਨ ਤੇ ਚੱਲ ਲਈਏ ਤਾਂ ਬਹੁਤ ਵੱਡੀ ਗੱਲ ਹੈ, ਸ਼ਬਦ ਗੁਰੂ।
ਬਿਲਕੁਲ ਬਿਲਕੁਲ।
ਹਾਂ
ਮੈਮ, ਇੱਕ ਅੱਜ ਕੱਲ੍ਹ ਬਹੁਤ ਚੀਜ਼ਾਂ ਦੇਖਣ ਨੂੰ ਮਿਲਦੀਆਂ, ਛੋਟੇ ਛੋਟੇ ਬੱਚਿਆਂ ਦਾ ਜਾਂ ਔਨ ਡਿਊਟੀ ਡਾਕਟਰ the rape ਹੋ ਜਾਂਦਾ, ਉਹਨਾਂ ਦਾ ਮਰਡਰ ਹੋ ਜਾਂਦਾ। ਉਹ ਚੀਜ਼ ਦੀ ਜਦੋਂ ਨਿਊਜ਼ ਤੁਹਾਨੂੰ ਮਿਲਦੀ ਤਾਂ ਤੁਹਾਨੂੰ ਕੀ ਫੀਲ ਹੁੰਦਾ ਉਹ ਚੀਜ਼ ਦੇਖ ਕੇ?
ਕਿਉਂ
ਬੇਟਾ, ਇਦੋਂ ਸ਼ੌਕਡ ਗੱਲ ਕੀ ਹੋ ਹਨਾ? ਮਨ ਭਰਦਾ ਕਿ ਅਸੀਂ ਉਸ ਸਮਾਜ ਦਾ ਹਿੱਸਾ ਜਾਂ ਅਸੀਂ ਉਸ ਧਰਤੀ ਤੇ ਪੈਦਾ ਹੋਈਆਂ, ਉਸ ਉਸ ਦੇਸ਼ 'ਚ ਪੈਦਾ ਹੋਏ ਹਾਂ ਜਿਹੜੇ ਦੇਸ਼ ਦੇ ਵਿੱਚ ਅੱਜ ਅੱਜ ਦੇ ਸਮੇਂ 'ਚ ਇਹ ਹਾਲਤ ਹੈ, ਜਦੋਂ ਕੁੜੀਆਂ ਨੇ ਕਿੰਨੀ ਉਡਾਰੀ ਭਰ ਲਈ।
ਰੂਹ ਕੰਬਦੀ ਆ। ਹੂੰ
ਹੂੰ
ਇੱਕ ਡਾਕਟਰ ਨੂੰ ਪੈਦਾ ਹੋਣ ਲਈ ਬੇਟੇ ਬਹੁਤ ਸਮਾਂ ਲੱਗਦਾ ਹਨਾ।
ਹੂੰ
ਤੇ ਮੈਨੂੰ ਐ ਲੱਗਦਾ ਕਿ ਇੰਨੀ ਦਰਿੰਦਗੀ,
ਪੜ੍ਹਾਈ ਕਰਨ ਲਈ।
ਹੂੰ
ਪਰ ਹੂੰ
ਤੁਸੀਂ ਇਹ ਸਵਾਲ ਹੁਣ ਕਰ ਲਿਆ ਤੇ ਮੈਨੂੰ ਤਾਂ ਇਹ ਲੱਗਦਾ ਕਿ ਸ਼ੇਮ ਸ਼ੇਮ ਸਾਡੇ ਲਈ ਹੈ, ਸਾਡੇ ਲਈ ਹੈ ਨਾ।
ਬਿਲਕੁਲ, ਹੂੰ
ਤੇ ਮੈਨੂੰ ਐ ਲੱਗਦਾ ਕਿ ਲੋਕ ਹੁਣ ਭਰੂਣ ਹੱਤਿਆ ਸ਼ੁਰੂ ਕਰਨਗੇ ਕਰਨਗੇ ਉਹ ਕਹਿਣਗੇ ਤੁਸੀਂ ਤਾਂ ਇਹਨਾਂ ਨੂੰ ਪਹਿਲਾਂ ਹੀ ਮਾਰ ਦਿਓ, ਤੇ ਫਿਰ
ਸਹੀ ਹੈ।
ਹੂੰ
ਉਹ ਕਿਹੜੇ ਗੁਰੂ ਦੀ ਗੱਲ ਕਰਦੇ ਹਾਂ ਅਸੀਂ?
ਜਿੱਥੇ ਆਪਾਂ ਇੰਨਾ ਹੁਣ ਬੁਰੇ ਦੌਰ ਚੋਂ ਨਿਕਲੇ ਹਾਂ, ਜਦੋਂ ਕਿ ਆ ਹੁਣ ਕੁੜੀਆਂ ਨੂੰ ਬਿਲਕੁਲ ਹੀ ਨਹੀਂ, ਕੁੜੀ ਤੋਂ ਲੋਕ ਡਰਨ ਲੱਗ ਗਏ ਸੀ, ਇੱਕ ਹੋ ਗਈ ਠੀਕ ਹੈ, ਦੂਜੀ ਕੁੜੀ ਕਿਸੇ ਦੇ ਨਾ ਹੋਵੇ, ਲੋਕਾਂ ਦਾ ਇਹ ਧਾਰਨਾ ਹੋ ਗਈ ਸੀ। ਕੁੜੀਆਂ ਨੂੰ ਟੈਸਟ ਕਰਨ ਲੱਗ ਗਏ, ਇਹ ਹੋ ਗਿਆ, ਕਿੰਨਾ ਕੁਛ ਸਰਕਾਰ ਨੇ ਵੀ ਕਰ ਲਿਆ। ਪਰ ਹੁਣ ਕਿਤੇ ਨਾ ਕਿਤੇ ਸਾਨੂੰ ਇਹ ਇੱਕ ਮਾਣ ਮਹਿਸੂਸ ਹੋ ਰਿਹਾ ਸੀ, ਖੁਸ਼ੀ ਮਹਿਸੂਸ ਹੋ ਰਹੀ ਸੀ ਵੀ ਸਾਡੇ ਲੋਕਾਂ ਨੂੰ ਸਮਝ ਆ ਗਈ ਹੈ ਵੀ ਜੇ ਕਿਸੇ ਦੇ ਦੋ ਬੇਟੀਆਂ ਨੇ, ਬੇਟੀਆਂ ਤੇ ਬੇਟਿਆਂ 'ਚ ਕੋਈ ਫਰਕ ਨਹੀਂ, ਸਭ ਬਰਾਬਰ ਨੇ। ਤਾਂ ਲੋਕਾਂ ਨੇ ਸਬਰ ਕਰਨਾ ਸਿੱਖ ਲਿਆ ਵੀ ਕੋਈ ਫਰਕ ਨਹੀਂ ਪੈਂਦਾ, ਜੇ ਬੇਟਾ ਨਹੀਂ ਹੈ ਤਾਂ ਕੋਈ ਫਰਕ ਨਹੀਂ ਪੈਂਦਾ, ਤੇ ਬੇਟੀਆਂ ਵੀ ਕਿਸੇ ਪਾਸਿਓਂ ਘੱਟ ਨਹੀਂ। ਪਰ ਜਿਹੜੀ ਇਹ ਦੁਖਦਾਈ ਘਟਨਾ ਹੋਈ ਹੈ, ਬਿਲਕੁਲ ਮੈਮ ਦੀ ਗੱਲ ਬਿਲਕੁਲ ਸੱਚੀ ਹੈ ਕਿ ਜਦੋਂ ਇੱਕ ਧੀ ਨੂੰ ਜਿਹੜੇ ਮਾਂ-ਬਾਪ ਨੇ ਜੰਮਿਆ, ਫਿਰ ਪਾਲਿਆ, ਫਿਰ ਇਸ ਜਗ੍ਹਾ 'ਤੇ ਪਹੁੰਚਾਇਆ, ਕਾਬਲ ਉਹਨੂੰ ਡਾਕਟਰ ਬਣਾਇਆ, ਉਹ ਮਾਂ-ਬਾਪ ਕਿਵੇਂ ਸੋਚ ਲੈਣਗੇ, ਉਹ ਕਿਵੇਂ ਕਹਿ ਲੈਣਗੇ ਵੀ ਸਾਡੇ ਧੀ ਹੋ ਗਈ ਸੀ, ਰੱਬਾ ਤੈਂ ਸਾਨੂੰ ਬਹੁਤ ਕੀਤਾ।
ਜਿੰਨੇ ਮਰਜ਼ੀ ਬੇਟੇ ਮੰਦਰ ਬਣਾ ਲਓ, ਜਿੰਨੇ ਮਰਜ਼ੀ ਗੁਰਦੁਆਰੇ ਬਣਾ ਲਓ, ਜੇ ਅਸੀਂ ਇਨਸਾਨਾਂ ਨੂੰ ਨਹੀਂ ਪਿਆਰ ਕਰਦੇ ਹੈਂ।
ਹੂੰ
ਅੱਜ ਇੱਕੋ ਬੱਚੀ, ਸਾਡੇ ਦੇਸ਼ ਦੀਆਂ ਖਬਰਾਂ ਬਾਹਰਲੇ ਮੁਲਕਾਂ 'ਚ ਵੀ ਗਈਆਂ, ਸਾਡਾ ਸਿਰ ਸ਼ਰਮ ਨਾਲ ਝੁਕ ਨਹੀਂ ਜਾਂਦਾ?
ਬਿਲਕੁਲ।
ਬਿਲਕੁਲ।
ਤੇ ਫਿਰ ਅਸੀਂ ਕਿਹੜੇ ਧਰਮ ਦੀ ਗੱਲ ਕਰਦੇ ਹਾਂ? ਹੈਂ?
ਤੇ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਕ- ਅ, ਜੁਰਮ ਦੀ ਕੀ ਸਜ਼ਾ ਹੋਣੀ ਚਾਹੀਦੀ ਹੈ ਸਰਕਾਰ ਨੂੰ?
ਮੈਨੂੰ ਤਾਂ ਇਹ ਲੱਗਦਾ ਕਿ ਬਸ ਨਾਲ ਦੀ ਨਾਲ ਸਿੱਧੀ ਫਾਂਸੀ ਮਾਰਨਾ ਚਾਹੀਦਾ, ਕਿਉਂਕਿ ਹੱਲ ਹੀ ਨਹੀਂ ਕੋਈ।
ਸਿੱਧੀ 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 ਫਾਂਸੀ, ਸ਼ਰੇਆਮ। ਜਿਹੜੀ ਅਸੀਂ ਪਹਿ ਮੈਮ ਪਹਿਲਾਂ ਵੀ ਇੰਨੇ ਇਹ ਦੋ ਚਾਰ ਕਾਂਡ ਹੋ ਚੁੱਕੇ, ਪਹਿਲਾਂ ਵੀ ਕਿੰਨੇ ਹੋਏ ਆ, ਪਰ ਇਹ ਘਟਣਗੇ ਤਾਂ ਜੇ ਡਾਇਰੈਕਟ ਕੋਈ ਪਨਿਸ਼ਮੈਂਟ ਮਿਲੇ।
ਕੋਈ ਹੱਲ ਨਹੀਂ। ਇੱਕ ਨਹੀਂ ਹੋਇਆ ਬੇਟੇ, ਇਹ ਕੋਈ ਨਾ ਪਹਿਲਾ ਤੇ ਨਾ ਇਹ ਲਾਸਟ ਹੈ, ਲਾਸਟ ਵੀ ਨਹੀਂ ਇਹ।
ਡਾਇਰੈਕਟ ਪਨਿਸ਼ਮੈਂਟ ਮਿਲਣੀ ਸ਼ੁਰੂ ਹੋਊਗੀ ਤਾਂ ਇਹ ਘਟੂਗਾ। ਦੇਖੋ, ਬੱਚਾ ਤਾਂ ਕਿਸੇ ਦਾ ਵਾਪਸ ਨਹੀਂ ਆਉਂਦਾ, ਪਰ ਇੱਕ ਇਹ ਤਾਂ ਲੱਗੂਗਾ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਜਾਂ ਸਾਡੀਆਂ ਦੂਜੀਆਂ ਬੱਚੀਆਂ ਨੂੰ ਇਹ ਰਾਹਤ ਤਾਂ ਮਿਲੂਗੀ ਵੀ ਇੱਕ ਦੋਸ਼ੀ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਜੇ ਫਿਰ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਤਾਂ ਫਿਰ ਖੁੱਲ੍ਹੇ ਫਿਰਦੇ ਨੇ।
ਉਹੀ ਬੇਟੇ ਅਦਾਲਤਾਂ 'ਚ ਖੜੇ ਰਹੇ, ਇਹਨਾਂ ਦੇ ਵਕੀਲ ਕਿਵੇਂ ਬਣ ਜਾਣਗੇ ਵੀ ਕੋਈ? ਜੇ ਉਹਨਾਂ ਦੇ ਉਹਦਾ ਬਰਾਬਰ ਵਕੀਲ ਖੜਦਾ ਫੇਰ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਲੜਨ ਦਾ। ਮਤਲਬ ਜੇ ਉਸ ਕੁੜੀ ਨੂੰ ਇੰਨੀ ਦਰਿੰਦਗੀ ਨਾਲ ਮਾਰਿਆ ਗਿਆ ਤਾਂ ਕੀ ਉਹਨਾਂ ਨੂੰ ਨਹੀਂ ਮਾਰਿਆ ਜਾ ਸਕਦਾ ਬਈ?
ਦਰਿੰਦਗੀ ਨਾਲ ਹੀ ਮਾਰਨਾ ਚਾਹੀਦਾ, ਅਸੀਂ ਤਾਂ ਇਹੀ ਕਹਾਂਗੇ।
ਮੈਮ, ਫਿਲਮ ਫਿਲਮ ਆ ਰਹੀ ਹੈ ਬੀਬੀ ਰਜਨੀ, ਕਿਸ ਤਰੀਕੇ ਦਾ ਤੁਹਾਡਾ ਇਸ ਫਿਲਮ ਦੇ ਵਿੱਚ ਕਿਰਦਾਰ ਹੈ, ਕਿੱਦਾਂ ਜੁੜੇ ਹੋਏ ਹੋ? ਤੁਹਾਡਾ ਤਾਂ ਅਸੀਂ ਦੇਖਿਆ ਕੁਝ ਸਸਪੈਂਸ ਵਾਲਾ ਤਰੀਕੇ ਨਾਲ ਜੁੜੇ ਤੁਸੀਂ, ਜਿਸ ਤਰੀਕੇ ਨਾਲ ਤੁਹਾਡੀ ਲੁੱਕ ਪਿੱਛੇ ਤੋਂ ਦੇਖਦੇ ਹੁੰਦੇ ਹੋ।
ਨਹੀਂ ਬੇਟੇ, ਜਿਹੋ ਜਿਹਾ ਕਿਰਦਾਰ ਹੈ ਉਸੇ ਤਰੀਕੇ ਨਾਲ ਹੀ ਆ ਰਹੀ ਹਾਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਪਰ ਇੱਕੋ ਗੱਲ ਦਾ ਮਾਣ ਹੈ ਕਿ ਬਹੁਤ ਅੱਛੀ ਫਿਲਮ ਦਾ ਅਸੀਂ ਹਿੱਸਾ ਹਾਂ ਅਤੇ ਅਸੀਂ thanks ਕਰਦੇ ਹਾਂ ਸਾਡੇ ਪ੍ਰੋਡਿਊਸਰ ਜੀ ਦਾ ਕਿ ਬੀਬੀ ਰਜਨੀ ਵਰਗੇ ਵਿਸ਼ੇ ਨੂੰ ਲੈ ਕੇ ਉਹਨਾਂ ਨੇ ਫਿਲਮ ਬਣਾਈ ਹੈ। ਅਤੇ ਜਿਵੇਂ ਆਮ ਜਿਹੜਾ ਸਾਡਾ ਵਰਗ ਹੈ, ਦਰਸ਼ਕ ਵਰਗ, ਉਹ ਕਹਿੰਦਾ ਰਹਿੰਦਾ ਕਿ ਇੱਕੋ ਤਰੀਕੇ ਦੀਆਂ ਫਿਲਮਾਂ ਆ ਰਹੀਆਂ, ਅਤੇ ਇਹ ਸਾਡੀ ਇੱਦਾਂ ਦੀ ਕਹਾਣੀ ਹੈ ਜਿਹੜੀ ਇੱਕ ਬੱਚੀ ਦੀ ਕਹਾਣੀ ਹੈ ਜਿਨ੍ਹਾਂ ਨੂੰ ਉਹਦਾ ਉਹਦੇ ਜਿਹੜੇ ਫਾਦਰ ਆ ਉਹ ਐਕਸੈਪਟ ਨਹੀਂ ਕਰਦੇ। ਸਾਡੇ ਵੇਲਿਆਂ 'ਚ ਅਸੀਂ ਆਪਣੇ ਮਾਂ ਬਾਪ ਤੋਂ ਇਹ ਕਹਾਣੀਆਂ ਸੁਣੀਆਂ ਨੇ, ਪਰ ਹੁਣ ਵਾਲਾ ਜਿਹੜਾ ਯੂਥ ਹੈ ਬਹੁਤ ਨੂੰ ਇਹ ਨਹੀਂ ਪਤਾ ਹੋਣਾ ਕਿ ਬੀਬੀ ਰਜਨੀ ਕੌਣ ਸੀ। ਸੋ ਮੈਨੂੰ ਇਹ ਲੱਗਦਾ ਕਿ ਯੂਥ ਲਈ ਇਹ ਬਹੁਤ ਕਾਰਗਰ ਸਾਬਤ ਹੋਊਗੀ ਫਿਲਮ। ਬਹੁਤ ਅੱਛੀ ਫਿਲਮ ਬਣੀ ਹੈ ਅਤੇ ਇਹਦੇ ਡਾਇਰੈਕਟਰ ਨੇ ਅਮਰ ਹੁੰਦਲ, ਡੀਓ ਸਾਡੇ ਡੀ ਡੀ ਓ ਪੀ ਹੈਗੇ ਬਲਜੀਤ ਦਿਓ ਜੀ, ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਜਿਨ੍ਹਾਂ ਨੇ ਅਰਦਾਸ ਵਰਗੀਆਂ ਤੋਂ ਲੈ ਕੇ ਬਹੁਤ ਵੱਡੀਆਂ ਫਿਲਮਾਂ ਦਿੱਤੀਆਂ। ਉਹਨਾਂ ਦੀ ਸਿਨੇਮੈਟੋਗ੍ਰਾਫੀ ਨੂੰ ਅਸੀਂ ਵੀ ਸਜਦਾ ਕਰਦੇ ਹਾਂ।
ਜੀ
ਤੁਸੀਂ ਟ੍ਰੇਲਰ ਅਤੇ ਜਿਹੜਾ ਹੈ ਟੀਜ਼ਰ, ਉਹਨੂੰ ਇੰਨਾ ਪਿਆਰ ਦਿੱਤਾ, ਉਹ ਲੁੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਈ। ਸਾਰੀ ਫਿਲਮ 'ਤੇ ਹੀ ਬੇਟਾ ਬਹੁਤ ਕੰਮ ਹੋਇਆ ਅਤੇ ਹੁਣ ਸਾਨੂੰ ਪੂਰੀ ਉਮੀਦ ਹੈ ਕਿ ਜਿਵੇਂ ਟੀਜ਼ਰ ਅਤੇ ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ, ਫਿਲਮ ਨੂੰ ਵੀ ਲੋਕ ਬਹੁਤ ਪਿਆਰ ਦੇਣਗੇ ਅਤੇ ਦੇਣਾ ਵੀ ਬਣਦਾ। ਸੋ ਸਾਡੀ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਤੀਹ ਅਗਸਤ ਨੂੰ ਆਓ ਆਪਾਂ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਬੀਬੀ ਰਜਨੀ ਫਿਲਮ ਨੂੰ ਵੱਡਾ ਹੰਗਾਰਾ ਦੇਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹਿਣ।
ਬਿਲਕੁਲ। ਮੈਮ, ਤੁਹਾਡਾ ਕਿਸ ਤਰੀਕੇ ਦਾ ਕਿਰਦਾਰ ਹੈ ਫਿਲਮ ਵਿੱਚ?
ਮੈਂ ਬੀਬੀ ਰਜਨੀ ਦੀ ਮਦਰ ਦਾ, ਮਾਂ ਦਾ ਰੋਲ ਅਦਾ ਕੀਤਾ। ਸੋ ਬਾਕੀ ਜਿੱਦਾਂ ਦੱਸ ਹੀ ਚੁੱਕੇ ਨੇ ਵੀ ਦੀਦੀ ਵੀ ਟੀਮ ਜਿਹੜੀ ਹੈਗੀ ਆ ਉਹ ਬਹੁਤ ਸਟਰੋਂਗ, ਜਿੱਦਾਂ ਡਾਇਰੈਕਟਰ ਅਮਰ ਅਤੇ ਬਲਜੀਤ ਦਿਓ ਜੀ, ਉਹਨਾਂ ਦੀ ਜੋੜੀ ਅਤੇ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਪਹਿਲਾਂ ਉਹ ਦੇ ਚੁੱਕੇ ਆ। ਬਾਕੀ ਵਧਾਈ ਸਾਡੇ ਸਭ ਤੋਂ ਪਹਿਲਾਂ ਪ੍ਰੋਡਿਊਸਰ ਸਾਹਿਬਾਨ ਨੂੰ, ਜਿਨ੍ਹਾਂ ਨੇ ਇੱਕ ਵੱਖਰਾ ਵਿਸ਼ਾ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ।
ਸੋ ਬਹੁਤ ਵਧੀਆ ਅਤੇ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੀਆਂ ਕਹਾਣੀਆਂ ਨੂੰ, ਜਿਹੜੀ ਕਹਾਣੀ ਨੂੰ ਅਸੀਂ ਆਪਣੇ ਮਾਂ ਬਾਪ ਤੋਂ ਸੁਣਦੇ ਹੁੰਦੇ ਸੀ ਬੈਠ ਕੇ, ਬੀਬੀ ਰਜਨੀ ਆਪਣੇ ਬਚਪਨ 'ਚ, ਅਤੇ ਅੱਜ ਅਸੀਂ ਵੱਡੇ ਹੋ ਕੇ ਉਹਦਾ ਰੋਲ ਨਿਭਾਵਾਂਗੇ, ਤਾਂ ਇਹ ਸਾਡੇ ਲਈ ਇੱਕ ਮਾਣ ਦੀ ਗੱਲ ਹੈ। ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਅਤੇ ਪ੍ਰਾਊਡ ਵੀ ਫੀਲ ਹੁੰਦਾ।
ਜੀ ਮੈਮ, ਜਦੋਂ ਇੱਦਾਂ ਦੀਆਂ ਫਿਲਮਾਂ ਕਰਦੇ ਹੋ ਜੋ ਆਪਣੇ ਸਿੱਖ ਇਤਿਹਾਸ ਨਾਲ ਜੁੜ ਜਾਂਦੀਆਂ, ਧਾਰਮਿਕ ਚੀਜ਼ਾਂ ਭਾਵਨਾ ਨਾਲ ਜੁੜ ਜਾਂਦੀਆਂ, ਉਸ ਦੇ ਵਿੱਚ ਕਿਸ ਤਰੀਕੇ ਦਾ ਧਿਆਨ ਰੱਖਿਆ ਜਾਂਦਾ ਹੈ?
ਇਹਨੂੰ ਆਪਾਂ ਧਾਰਮਿਕ ਫਿਲਮ ਨਹੀਂ ਕਹਿ ਸਕਦੇ। ਹਾਂ
ਇਹ ਹਾਂ, ਇਹ ਤਾਂ ਇੱਕ ਕਹਾਣੀ ਬਣੀ ਹੋਈ ਹੈ ਬੀਬੀ ਰਜਨੀ, ਜਿੱਦਾਂ ਆਪਾਂ ਲੋਕਾਂ ਨੇ ਇੱਕ ਰੱਬ ਨੂੰ
ਜੀ
ਹਾਂ,
ਪਾ ਲਿਆ, ਇਸ ਕਰਕੇ।
ਹਾਂਜੀ ਹਾਂਜੀ। ਮੈਮ, ਬੀਬੀ ਰਜਨੀ ਦੀ ਜਿਹੜੀ ਕਹਾਣੀ ਹੈ, ਕਾਫੀ ਲੋਕੀ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਨੇ ਕਿ ਇਹ ਕਾਲਪਨਿਕ ਕਹਾਣੀ ਹੈ, ਅਸਲ ਕਹਾਣੀ ਹੈ।
ਨਹੀਂ, ਬਿਲਕੁਲ ਇਹ ਅਸਲ ਕਹਾਣੀ ਹੈ। ਬੀਬੀ ਰਜਨੀ ਰਾਜਾ ਦੂਣੀ ਚੰਦ ਦੇ ਸੱਤ ਬੇਟੀਆਂ ਸੀ, ਸੱਤਵੀਂ ਬੇਟੀ ਬੀਬੀ ਰਜਨੀ ਸੀ, ਛੇ ਬੇਟੀਆਂ ਪਹਿਲਾਂ ਸੀ। ਸੋ ਇਹ ਹੈ ਪੱਟੀ, ਅੱਜ ਵੀ ਤੁਸੀਂ ਜਾ ਕੇ ਉੱਥੇ ਦੇਖ ਸਕਦੇ ਹੋ ਦੂਣੀ ਚੰਦ ਦਾ ਜਿਹੜਾ ਘਰ ਹੈ, ਅਤੇ ਹੁਣ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ। ਸੋ ਇਹ ਸੱਚੀ ਘਟਨਾ ਹੈ, ਇਹ ਕੋਈ ਕਾਲਪਨਿਕ ਕਾਲਪਨਿਕ ਨਹੀਂ ਹੈਗੀ ਆ। ਹੂੰ
ਤੇ ਮੈਮ, ਇਸ ਚੀਜ਼ ਨੂੰ ਅਗਰ ਸਕ੍ਰਿਪਟ ਵਗੈਰਾ ਲਿਖਾ ਦਿਖਾਉਣ ਵਾਸਤੇ, ਜਿੱਦਾਂ ਕੁਛ ਚੀਜ਼ਾਂ ਹਰਿਮੰਦਰ ਸਾਹਿਬ ਨਾਲ ਐਂਡ ਵਿੱਚ ਆ ਕੇ ਜੁੜ ਜਾਂਦੀਆਂ ਸਰੋਵਰ ਦੇ ਨਾਲ, ਉਹ ਚੀਜ਼ਾਂ ਉਹ ਚੀਜ਼ਾਂ ਨੂੰ ਦਿਖਾਉਣ ਵਾਸਤੇ ਕਿ ਕੁਛ ਹਲਕੀ ਜਿਹੀ ਆਪਾਂ ਇੰਟੈਂਸ਼ਨਲੀ ਨਾ, ਮਤਲਬ ਨਾ ਚਾਹੁੰਦੇ ਵੀ ਕੁਛ ਇੱਦਾਂ ਦੀ ਗੱਲ ਨਾ ਹੋਵੇ ਕਿ ਬਾਅਦ 'ਚ ਵਿਵਾਦ ਖੜ੍ਹਾ ਹੋਵੇ, ਉਹ ਚੀਜ਼ ਦਾ ਧਿਆਨ ਰੱਖਿਆ ਜਾਂਦਾ ਜਾਂ ਕਿੱਦਾਂ, ਮਤਲਬ ਮਾ ਕਿਹੜੇ ਮਾਹਿਰਾਂ ਤੋਂ ਤੁਸੀਂ?
ਹੂੰ ਹੂੰ ਨਹੀਂ, ਇਹ ਇਸ ਫਿਲਮ ਦੇ ਵਿੱਚ ਪੂਰਾ ਧਿਆਨ ਰੱਖਿਆ ਗਿਆ ਹੋਇਆ, ਕਿਉਂਕਿ ਅਸੀਂ ਜਦੋਂ ਕੋਈ ਅੰਦਰ ਦੁੱਖ ਹੁੰਦਾ ਨਾ, ਤਾਂ ਆਪਾਂ ਕਿਤੇ ਵੀ ਮੱਥਾ ਟੇਕ ਸਕਦੇ ਹਾਂ, ਕਿਤੇ ਵੀ ਅਰਦਾਸ ਲਾ ਸਕਦੇ ਹਾਂ ਅਸੀਂ ਵਾਹਿਗੁਰੂ ਦੇ ਅੱਗੇ।
ਜੀ ਹੂੰ।
ਜਦੋਂ ਦੁੱਖ ਹੁੰਦਾ ਉਦੋਂ ਅਰਦਾਸ ਤਾਂ ਹਰ ਬੰਦਾ ਯਕੀਨ ਦੀ ਹੈ।
ਅਸਲ ਬੇਟਾ ਵਿਸ਼ਵਾਸ ਦੀ ਗੱਲ ਹੈ। ਵਿਸ਼ਵਾਸ ਮੈਨੂੰ ਤੁਹਾਡੇ ਤੇ ਵੀ ਹੋ ਸਕਦਾ, ਤੁਹਾਨੂੰ ਮੇਰੇ ਤੇ ਵੀ ਹੋ ਸਕਦਾ।
ਹਾਂ
ਇਹ ਇਹ ਇੱਕ ਵਿਸ਼ਵਾਸ ਦੀ ਕਹਾਣੀ ਹੈ।
ਤੇ ਲਾਸਟ ਵਿੱਚ ਮੈਂ ਇਹੀ ਕਹੂੰਗਾ ਮੈਮ, ਇੱਕ ਵਾਰ ਰਿਲੀਜ਼ ਡੇਟ ਜ਼ਰੂਰ ਦੱਸ ਦਿਓ ਆਡੀਅੰਸ ਨੂੰ, ਕਦੋਂ ਫਿਲਮ ਰਿਲੀਜ਼ ਹੋ ਰਹੀ ਹੈ।
ਹਾਂ, ਤੀਹ ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ ਬੀਬੀ ਰਜਨੀ। ਦੇਖੋ, ਇਹੋ ਜਿਹੀਆਂ ਗੱਲਾਂ ਕਰਦੇ ਕਰਦੇ ਜੇ ਅਸੀਂ ਗੱਲ ਜੋੜੀਏ ਤੇ ਇੱਕੋ ਬੀਬੀ ਰਜਨੀ ਸੀ, ਹੈਂ, ਕੁੜੀ ਦੀ ਕਹਾਣੀ ਨੂੰ ਲੈ ਕੇ ਫਿਲਮ ਆ ਰਹੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਤੁਸੀਂ ਟੀਜ਼ਰ ਤੇ ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ ਤੇ ਹੁਣ ਤੀਹ ਅਗਸਤ ਨੂੰ ਆਪਣੇ ਬਜ਼ੁਰਗਾਂ ਨਾਲ, ਆਪਣੇ ਬੱਚਿਆਂ ਨਾਲ, ਆਂਢ ਗੁਆਂਢ ਨਾਲ, ਦੋਸਤਾਂ ਮਿੱਤਰਾਂ ਨਾਲ ਆਓ ਸਿਨੇਮਾ ਹਾਲ ਭਰੀਏ।
ਹਾਂ
ਤੀਹ ਅਗਸਤ ਨੂੰ ਆਪਾਂ ਦੇਖਣ ਚੱਲੀਏ ਬੀਬੀ ਰਜਨੀ।
ਬਿਲਕੁਲ, ਮੈਂ ਵੀ ਇਹੀ ਕਹੂੰਗਾ, ਅਗਰ ਤੁਹਾਨੂੰ ਟ੍ਰੇਲਰ ਜਾਂ ਟੀਜ਼ਰ ਫਿਲਮ ਦਾ ਪਸੰਦ ਆਇਆ ਤੇ ਗਾਣੇ ਫਿਲਮ ਦੇ ਬਹੁਤ ਲੋਕਾਂ ਵੱਲੋਂ ਪਿਆਰ ਕੀਤਾ ਜਾ ਰਿਹਾ ਗਾਣਿਆਂ ਨੂੰ, ਅਗਰ ਉਹ ਚੀਜ਼ਾਂ ਪਸੰਦ ਆ ਰਹੀਆਂ ਤਾਂ ਤੁਹਾਨੂੰ ਫਿਲਮ ਵੀ ਬਹੁਤ ਪਸੰਦ ਆਊਗੀ।
ਜੀ।